ਮੈਂ ਜਿਉਂਦੀ ਮਰ ਜਾਊਂਗੀ, ਮੇਰੇ ਪੁੱਤ ਨੂੰ ਜੁਦਾ ਕਰ ਦਈਂ।
ਜੈਕਾਰਾ ਮਸਤ ਵਲੀ ਜੀ ਦਾ, ਬੋਲ ਸਾਚੇ। ਆਓ ਜੀ, ਚੀਮਾ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਬੇਨਤੀ ਕਰਦਾ ਆਰ ਐਨ ਸੱਭਰਵਾਲ ਜੀ, ਤਿੰਨ ਮਿੰਟ ਲਈ। ਸੱਭਰ ਸਾਰੀ ਸੰਗਤ ਨੂੰ ਬੇਨਤੀ ਆ ਵੀ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ, ਜਿਨ੍ਹਾਂ ਨੇ ਛਕ ਲਿਆ ਉਹ ਇੱਥੇ ਆ ਕੇ ਪੰਡਾਲ ਦੇ ਵਿੱਚ ਆ ਜਾਣ। ਜਿਨ੍ਹਾਂ ਦੇ ਮੋਟਰਸਾਈਕਲ ਰਸਤੇ ਦੇ ਵਿੱਚ ਖੜੇ ਆ, ਉਹ ਕਿਰਪਾ ਕਰਕੇ। ਬਹੁਤ ਸ਼ਾਰਟ ਟਾਈਮ।
ਪਰਮ ਸਤਿਕਾਰਯੋਗ ਵਲੀਆਂ ਦੇ ਇਸ ਪਾਵਨ ਦਰਬਾਰ ਦੇ ਮੁੱਖ ਸੇਵਾਦਾਰ, ਗੱਦੀ ਨਸ਼ੀਨ, ਜਿਨ੍ਹਾਂ ਦਾ ਨਾਮ ਬੜੇ ਸਤਿਕਾਰ ਦੇ ਨਾਲ, ਅਦਬ ਨਾਲ ਲਿਆ ਜਾਂਦਾ ਹੈ, ਬਾਬਾ ਮੂਲ ਰਾਜ ਜੀ।
ਪੁਲਿਸ ਸਰਕਾਰ ਦੇ ਵਾਪਸ ਆ ਗਈ। ਮੰਗਦੇ ਗਾਣਾ ਫੋਨ ਮਾਰੇ ਜੀ ਸਾਹਿਬ, ਉਹ ਸੁਣਦੇ ਨੇ। ਬਾਬਾ ਜੀ।
ਫਕੀਰਾਂ ਦੇ ਕਰਮ ਨੇ, ਬਹੁਤ ਵੱਡੀ ਬੰਦਗੀ ਕਰਨੀ ਪੈਂਦੀ ਫਕੀਰਾਂ ਨੂੰ, ਬਹੁਤ ਵੱਡੀ ਬੰਦਗੀ। ਉਹ ਮੁਰਸ਼ਿਦ ਮੁਰਸ਼ਿਦ ਜੱਗ ਵਿੱਚ ਹੋਈ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬਾਬਾ ਮੂਲ ਰਾਜ ਜੀ ਸੱਚੀ ਸਰਕਾਰ, ਸਾਰੀ ਸੰਗਤ ਦਾ, ਨਗਰ ਪੰਚਾਇਤ ਦਾ। ਸਜਿੰਦੇ ਬਹੁਤ ਵਧੀਆ ਸਾਊਂਡ, ਬਹੁਤ ਪਿਆਰੀ ਸਾਊਂਡ ਤੇ ਚੀਮਾ ਸਾਹਿਬ ਤੇ ਸਾਡਾ ਵੀਰ ਰਾਜੂ, ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸ਼ੁਕਰੀਆ ਅਦਾ ਕਰਦੇ ਹਾਂ। ਜੈਕਾਰਾ ਮਸਤ ਵਲੀ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ ਜੈ। ਸਾਡੇ ਸਤਿਕਾਰਯੋਗ, ਸਾਡੇ ਇਲਾਕੇ ਦਾ ਬਹੁਤ ਵੱਡਾ ਮਾਣ ਹੈ ਸੁਰਿੰਦਰ ਛਾਬੜਾ ਜੀ ਪ੍ਰੈਸ ਤੋਂ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੈ ਪੀਰਾਂ ਦੀ, ਜੈ ਵਲੀਆਂ ਦੀ।
ਬਹੁਤ ਬਹੁਤ ਧੰਨਵਾਦ ਸੱਭਰਵਾਲ ਸਾਹਿਬ। ਹੁਣ ਆ ਛੋਟਾ ਬੱਚਾ ਸਰਬ ਜਾਨ।
ਦੇ ਡੁੱਬੇ ਬੇੜੇ ਤਾਰਦਾ ਏ। ਨਾ ਦਰ ਤੋਂ ਗਿਆ ਕੋਈ ਖਾਲੀ ਏ। ਦਾਤਾ ਗੌਸ ਪਾਕ ਸਰਕਾਰ, ਹਰ ਦਿਲ ਵਸਦਾ ਦਾਤਾ, ਵਸਦਾ ਦੋ ਜਹਾਨੀ। ਮੈਂ ਅੰਨਾ ਤੇ ਤਿਲਕਣ ਰਸਤਾ, ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ? ਧੱਕੇ ਦੇਵਣ ਵਾਲੇ ਸਾਰੇ ਤੇ ਦਾਤਾ ਤੂੰ ਹੱਥ ਪਕੜ ਵਾਲਾ। ਗੌਸ ਪਾਕ ਸਰਕਾਰ ਦੇ ਸਦਕੇ, ਗੌਸ ਪਾਕ ਸਰਕਾਰ ਦੇ ਸਦਕੇ ਵਸਦਾ ਜਹਾਨੇ। ਗੌਸ ਪਾਕ ਸਰਕਾਰ ਦੇ ਸਦਕੇ ਵਸਦਾ ਜਹਾਨੇ। ਦਾਤਾ ਮੇਰੀ ਜਾਨੇ ਤੇ ਮੌਲਾ ਮੇਰੀ ਜਾਨ। ਮੈਂ ਜਿਉਂਦੀ ਮਰ ਜਾਊਂਗੀ, ਮੇਰੇ ਪੁੱਤ ਨੂੰ ਜੁਦਾ ਕਰ ਦਈ।
ਜੈਕਾਰਾ ਮਸਤ ਬਲੀ ਜੀ ਦਾ, ਬੋਲ ਸਾਚੇ। ਆਓ ਜੀ ਜੀ।
ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਬੇਨਤੀ ਕਰਦਾ ਆਰ ਐਲ ਸੱਭਰਵਾਲ ਜੀ, ਤਿੰਨ ਮਿੰਟ ਲਈ ਸੱਭਰ। ਸਾਰੀ ਸੰਗਤ ਨੂੰ ਬੇਨਤੀ ਆ ਵੀ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ, ਜਿਨ੍ਹਾਂ ਨੇ ਛਕ ਲਿਆ ਉਹ ਇੱਥੇ ਆ ਕੇ ਪੰਡਾਲ ਦੇ ਵਿੱਚ ਆ ਜਾਣ। ਜਿਨ੍ਹਾਂ ਦੇ ਮੋਟਰਸਾਈਕਲ ਰਸਤੇ ਦੇ ਵਿੱਚ ਖੜੇ ਆ, ਉਹ ਕਿਰਪਾ ਕਰਕੇ। ਬਹੁਤ ਸ਼ਾਰਟ ਟਾਈਮ।
ਪਰਮ ਸਤਿਕਾਰਯੋਗ ਵਲੀਆਂ ਦੇ ਇਸ ਪਾਵਨ ਦਰਬਾਰ ਦੇ ਮੁੱਖ ਸੇਵਾਦਾਰ, ਗੱਦੀ ਨਸ਼ੀਨ, ਜਿਨ੍ਹਾਂ ਦਾ ਨਾਮ ਬੜੇ ਸਤਿਕਾਰ ਦੇ ਨਾਲ, ਅਦਬ ਨਾਲ ਲਿਆ ਜਾਂਦਾ ਹੈ, ਬਾਬਾ ਮੂਲ ਰਾਜ ਜੀ।
ਪੁਲਿਸ ਸਰਕਾਰ ਦੇ ਵਾਸਤਾ ਮੰਗਦੇ ਗਾਣਾ ਫੋਨ ਆ ਰਹੇ ਜੀ ਸਾਹਿਬ, ਉਹ ਸੁਣਦੇ ਨੇ ਬਾਬਾ ਜੀ। ਫਕੀਰਾਂ ਦੇ ਕਰਮ ਨੇ, ਬਹੁਤ ਵੱਡੀ ਬੰਦਗੀ ਕਰਨੀ ਪੈਂਦੀ ਫਕੀਰਾਂ ਨੂੰ, ਬਹੁਤ ਵੱਡੀ ਬੰਦਗੀ। ਮੁਰਸ਼ਿਦ ਮੁਰਸ਼ਿਦ ਜੱਗ ਵਿੱਚ ਹੋਈ।
ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬਾਬਾ ਮੂਲ ਰਾਜ ਜੀ, ਸੱਚੀ ਸਰਕਾਰ, ਸਾਰੀ ਸੰਗਤ ਦਾ, ਨਗਰ ਪੰਚਾਇਤ ਦਾ। ਸਜਿੰਦੇ ਬਹੁਤ ਵਧੀਆ ਸਾਊਂਡ, ਬਹੁਤ ਪਿਆਰੀ ਸਾਊਂਡ ਤੇ ਚੀਮਾ ਸਾਹਿਬ ਤੇ ਸਾਡਾ ਵੀਰ ਰਾਜੂ, ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸ਼ੁਕਰੀਆ ਅਦਾ ਕਰਦੇ ਹਾਂ। ਜੈਕਾਰਾ ਮਸਤ ਵਲੀ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ ਜੈ।
ਕਿਸੇ ਦਾ ਯਾਰ ਨਾ ਵਿਛੜੇ,
ਕਿਸੇ ਦਾ ਯਾਰ ਨਾ ਵਿਛੜੇ।
ਇਸ ਤੋਂ ਡਾਢਾ ਦੁੱਖ ਨਾ ਕੋਈ,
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 ਇਸ ਤੋਂ ਡਾਢਾ ਦੁੱਖ ਨਾ ਕੋਈ, ਪਿਆਰ ਨਾ ਵਿਛੜੇ ਕਿਸੇ ਦਾ, ਯਾਰ ਨਾ ਵਿਛੜੇ
ਕਿਸੇ ਦਾ, ਯਾਰ ਨਾ ਨਾ ਵਿਛੜੇ,
ਕਿਸੇ ਦਾ ਯਾਰ ਨਾ ਵਿਛੜੇ। ਓ ਯਾਰ ਜਿਨ੍ਹਾਂ ਦੇ ਪਾਣ ਜੁਦਾਈਆਂ, ਰੁਲ ਜਾਂਦੇ ਨੇ ਵਾਂਗ ਸ਼ੁਦਾਈਆਂ। ਓ ਯਾਰ ਜਿਨ੍ਹਾਂ ਦੇ ਪਾਣ ਜੁਦਾਈਆਂ, ਰੁਲ ਜਾਂਦੇ ਨੇ ਵਾਂਗ ਸ਼ੁਦਾਈਆਂ।
ਯਾਰ ਜਿਨ੍ਹਾਂ ਦੇ ਪਾਣ ਜੁਦਾਈਆਂ, ਰੁਲ ਜਾਂਦੇ ਨੇ ਵਾਂਗ ਸ਼ੁਦਾਈਆਂ।
ਰਾਂਝੇ ਵਰਗੇ ਇਸ਼ਕ ਦੇ।
किसी के कान में हीरा, किसी के हाथ में हीरा, किसी के हार में हीरा, किसी के नाक में हीरा। हमें क्या कर्ज हीरो से, हमारा यार है हीरा। ਅਨੀ ਮੈਂ ਕਮਲੀ, ਨੀ ਮੈਂ ਕਮਲੀ, ਅਨੀ ਮੈਂ ਕਮਲੀ, ਨੀ ਮੈਂ ਕਮਲੀ। ਮੈਂ ਕਮਲੀ ਯਾਰ ਦੀ ਕਮਲੀ, ਨੀ ਮੈਂ ਕਮਲੀ।
ਸਾਡੇ ਵੱਲ ਮੁਖੜਾ ਮੋੜ ਪਿਆਰਿਆਂ, ਸਾਡੇ ਵੱਲ ਮੁਖੜਾ ਮੋੜ।
ਆਪੇ ਲਾਈਆਂ ਕੁੰਡੀਆਂ ਤੈਂ,
ਆਪੇ ਲਾਈਆਂ ਕੁੰਡੀਆਂ ਤੈਂ,
ਆਪੇ ਲਾਈਆਂ ਕੁੰਡੀਆਂ ਤੈਂ,
ਆਪੇ ਲਾਈਆਂ ਕੁੰਡੀਆਂ ਤੈਂ,
ਆਪੇ ਖਿੱਚਦਾ ਡੋਰ ਵੇ ਪਿਆਰਿਆ, ਸਾਡੇ ਵੱਲ ਮੁਖੜਾ ਮੋੜ।
ਸਾਡੇ ਵੱਲ।
ਸਨੀ ਵੀਰ, ਗੋਲਡੀ ਔਰ ਸੋਨੂ ਜੀ, ਇਹਨਾਂ ਦੀ ਹਾਜ਼ਰੀ ਲਗਵਾਉਣ ਕਰਕੇ ਮੈਂ ਇਹਨਾਂ ਨੂੰ ਲਾਇਆ। ਉਹ ਆਪੇ ਲਾਈਆਂ ਕੁੰਡੀਆਂ ਤੈਂ,
ਆਪੇ ਲਾਈਆਂ ਕੁੰਡੀਆਂ ਤੈਂ,
ਆਪੇ ਲਾਈਆਂ ਕੁੰਡੀਆਂ ਤੈਂ,
ਆਪੇ ਲਾਈਆਂ ਕੁੰਡੀਆਂ ਤੈਂ।
ਸਰਕਾਰ ਦੇ ਸਦਕੇ, ਗੌਸ ਪਾਕ ਸਰਕਾਰ ਦੇ ਸਦਕੇ ਵਸਦਾ ਜਹਾਨ ਏ। ਦਾਤਾ ਮੇਰੀ ਜਾਨ ਏ ਤੇ ਮੌਲਾ ਮੇਰੀ ਜਾਨ ਏ, ਦਾਤਾ ਮੇਰੀ, ਮੌਲਾ ਮੇਰੀ ਜਾਨ ਏ।
Thank you, ਮਿਹਰਬਾਨੀ ਜੀ। ਹੁਕਮ ਹੋਇਆ ਸਰਕਾਰਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰਨ ਦਾ, ਕਿਉਂਕਿ ਜਿੱਥੇ ਮਸਤ ਵਲੀ ਸਰਕਾਰ ਦੇ ਦਰਬਾਰ ਤੋਂ ਸਾਰੇ ਕੁਛ ਨਾ ਕੁਛ ਲੈਣ ਆਉਂਦੇ ਆ, ਕੁਛ ਮੰਗਣ ਆਉਂਦੇ ਆ, ਉੱਥੇ ਮੇਰੀਆਂ ਭੈਣਾਂ ਜਿਹੜੀਆਂ ਪਿੱਛੇ ਬੈਠੀਆਂ, ਉਹਨਾਂ ਦੇ ਦਿਲ ਦੀਆਂ ਵੀ ਬਹੁਤ ਸਾਰੀਆਂ ਤਮੰਨਾ ਹੁੰਦੀਆਂ ਆ। ਤੇ ਸਭ ਤੋਂ ਵੱਧ ਜਿਹੜੀ ਮਾਇਆ ਦਾ ਦਾਨ ਆ, ਸਾਡੇ ਬਾਬਾ ਜੀ ਵੈਸੇ ਕਰ ਰਹੇ ਆ ਕਲਾਕਾਰਾਂ ਨੂੰ। ਮੈਂ ਸਵੇਰ ਤੋਂ ਹੁਣ ਤੱਕ ਦੇਖਿਆ, ਇਹ ਦਰਬਾਰ ਤੁਹਾਡਾ ਵੀ ਹੈ ਸਾਰਿਆਂ ਦਾ, ਕਿਉਂਕਿ ਹੁਣ ਪੈਸੇ ਤੁਸੀਂ ਦੇਣੇ ਆ। ਸਾਡੀ ਮਾਤਾ ਜੀ ਨੇ ਵੀ ਪੈਸੇ ਮਾਇਆ ਦਾਨ ਬਹੁਤ ਕੀਤੀ ਆ, ਬਾਬਾ ਜੀ ਨੇ ਵੀ ਬਹੁਤ ਕੀਤੀ ਆ, ਤੇ ਹੁਣ ਵਾਰੀ ਤੁਹਾਡੀ ਆ। ਠੀਕ ਆ ਜੀ, ਇਹ ਸਾਰਿਆਂ ਦਾ ਸਾਂਝਾ ਦਰਬਾਰ ਆ ਤੇ ਸਾਂਝਾ ਇੱਕ ਗੀਤ ਗਾਉਣਾ ਮੈਂ ਆਪਣੀਆਂ ਭੈਣਾਂ ਦੇ ਲਈ। ਕਹਿੰਦੀ, ਜਦ ਜਾਵਾਂ ਪਿੰਡ ਤੇਰੇ, ਮੇਰੇ ਵੱਲ ਭੱਜੀ ਆਉਂਦੀ ਆ, ਉਹ ਤੇਰੀ ਬੇਬੇ ਲਿਬੜੀ ਤਿਬੜੀ ਜਿਹੀ ਮੈਨੂੰ ਗਲ ਨਾਲ ਲਾਉਂਦੀ ਆ। ਉਹ ਕਹਿੰਦਾ, ਪੈਰਾਂ ਨੂੰ ਹੱਥ ਲਾ ਕੇ ਕਰ ਸਤਿਕਾਰ ਬਜ਼ੁਰਗਾਂ ਦਾ, ਤੇ ਕਿਸਮਤ ਦੇ ਨਾਲ ਮਿਲਦਾ ਕਮਲੀਏ
ਪਿਆਰ ਬਜ਼ੁਰਗਾਂ ਦਾ।
ਉਹ ਵਾਕਈ ਭਾਗਾਂ ਵਾਲੀਆਂ ਰੂਹਾਂ ਬੈਠੀਆਂ। ਮੇਰਾ ਥੋੜਾ ਗਲਾ ਹੋਣਾ ਮੈਂ ਠੰਡ ਕਰਕੇ। ਹੋ ਜਦ ਜਾਵਾਂ ਪਿੰਡ ਤੇਰੇ, ਮੇਰੇ ਵੱਲ ਭੱਜੀ ਆਉਂਦੀ ਆ। ਹਾਂ, ਮੈਨੂੰ ਪਿਆਰ ਕਰਦੀ ਆ। ਹੋ ਜਦ ਜਾਵਾਂ ਪਿੰਡ ਤੇਰੇ, ਮੇਰੇ ਵੱਲ ਭੱਜੀ ਆਉਂਦੀ ਆ। ਹੋ ਤੇਰੀ ਬੇਬੇ ਲਿਬੜੀ ਤਿਬੜੀ ਜਿਹੀ ਮੈਨੂੰ ਗਲ ਨਾਲ ਲਾਉਂਦੀ ਆ। ਬੇਬੇ ਲਿਬੜੀ ਤਿਬੜੀ ਜਿਹੀ ਮੈਨੂੰ ਗਲ ਨਾਲ ਲਾਉਂਦੀ ਆ। ਬੇਬੇ ਲਿਬੜੀ ਤਿਬੜੀ ਜਿਹੀ ਮੈਨੂੰ ਗਲ ਨਾਲ ਲਾਉਂਦੀ ਆ।
ਪੈਰਾਂ ਨੂੰ ਹੱਥ ਲਾ ਕੇ, ਹੱਥ ਪੈਰਾਂ ਨੂੰ ਲਾ ਕੇ, ਪੈਰਾਂ ਨੂੰ ਹੱਥ ਲਾ ਕੇ, ਹੱਥ ਪੈਰਾਂ ਨੂੰ ਲਾ ਕੇ ਕਰ ਸਤਿਕਾਰ ਬਜ਼ੁਰਗਾਂ ਦਾ, ਕਿਸਮਤ ਦੇ ਨਾਲ ਮਿਲਦਾ ਕਮਲੀਏ।
ਪਿਆਰ ਬਜ਼ੁਰਗਾਂ ਦਾ, ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ, ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਉਹ ਜਦ ਜਾਵਾਂ ਪਿੰਡ ਤੇਰੇ, ਉਹ ਜਦ ਜਾਵਾਂ ਪਿੰਡ ਤੇਰੇ, ਉਹ ਜਦ ਜਾਵਾਂ ਪਿੰਡ ਤੇਰੇ, ਮੇਰੇ ਵੱਲ ਭੱਜੀ ਆਉਂਦੀ ਆ, ਉਹ ਭੱਜੀ ਆਉਂਦੀ।
ਬਲਜਿੰਦਰ ਸਿੰਘ ਜੀ, ਮੈਂਬਰ ਪੰਚਾਇਤ ਨਾਲੇ ਸਾਬਕਾ ਸਰਪੰਚ, ਉਹ ਵੀ ਸਟੇਜ ਦੇ ਕੋਲ ਪਹੁੰਚਣ। ਕ੍ਰਿਸ਼ਨਾ ਦੇਵੀ ਜੀ, ਮੈਂਬਰ ਪੰਚਾਇਤ। ਉਹ ਗੀਤ ਗਾਉਣਾ ਇਹਨਾਂ ਦਾ। ਇਹ ਗੁੱਸੇ ਨਹੀਂ ਹੁੰਦੇ ਆਪਣੇ ਨਾਲ ਕੋਈ ਨਹੀਂ।
ਇਹ ਬੋਲੇ ਵੀ ਨਹੀਂ, ਕੋਲ ਹੀ ਬੈਠੇ ਰਹੇ ਮੇਰੇ।
ਹੋ ਗਈ ਭਾਜੀ। ਸਰਪੰਚ ਵਿੱਚ ਜਿੰਨੇ ਵੀ ਸਤਿਕਾਰਯੋਗ ਐਨ I R ਵੀਰ ਆ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਨਾਲ ਹੀ ਧੰਨਵਾਦ ਆ ਸਾਡੇ ਇੱਥੋਂ ਦੇ ਪਿੰਡ ਅਵਾਣ ਖਾਲਸਾ ਦੀ ਸੰਗਤ ਦਾ, ਜਿਨ੍ਹਾਂ ਨੇ ਵੱਧ ਤੋਂ ਵੱਧ ਚੜ੍ਹ ਕੇ ਇੱਥੇ ਸੇਵਾ ਕੀਤੀ ਆ ਲੰਗਰ ਵਿੱਚ, ਟੈਂਟ ਦੀ, ਹੋਰ ਵੀ ਜਿਨ੍ਹਾਂ ਵੀ ਸੱਜਣਾ ਨੇ ਵੱਧ ਤੋਂ ਵੱਧ ਇੱਥੇ ਸੇਵਾ ਵਿੱਚ ਹਿੱਸਾ ਪਾਇਆ। ਅਸੀਂ ਸਾਰੀ ਸੰਗਤ ਦਾ ਆਪਣੇ ਪਿੰਡ ਗ੍ਰਾਮ ਪੰਚਾਇਤ ਅਵਾਣ ਖਾਲਸਾ ਵੱਲੋਂ ਔਰ ਬਾਬਾ ਮੂਰਾ ਜੀ ਵੱਲੋਂ, ਮੁੱਖ ਸੇਵਾਦਾਰ ਆ ਜਿਹੜੇ ਸਾਡੇ, ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਜੈ ਬਾਬੇ ਮਸਤਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਰੇ ਜਣੇ ਸਤਿਕਾਰਯੋਗ ਬਾਬਾ ਮੂਰਾ ਜੀ ਦਾ ਵਿਸ਼ੇਸ਼ ਸਨਮਾਨ ਕਰਨਗੇ। ਮੂਰਤੀ ਦਾ ਬੋਲ ਸੱਚੇ ਦਰਬਾਰ ਦੀ ਜੈ। ਲੋ ਉਹ ਗੀਤ ਗਾਉਣਾ ਇਹਨਾਂ ਦਾ। ਇਹ ਗੁੱਸੇ ਨਹੀਂ ਹੁੰਦੇ ਆਪਣੇ ਨਾਲ ਕੋਈ ਨਹੀਂ।
ਇਹ ਬੋਲੇ ਵੀ ਨਹੀਂ, ਕੋਲ ਹੀ ਬੈਠੇ ਰਹੇ ਮੇਰੇ।
ਸਰਪੰਚ।